ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਅੱਜ ਗੁਰਦੁਆਰਾ ਸੰਗਤਸਰ ਸਾਹਿਬ ਗਾਦੜਪੱਤੀ ਬੋਹਾ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸਮੁੱਚੇ ਅਹੁਦੇਦਾਰ ਤੇ ਹਰਿਆਣੇ ਦੇ ਵਿੱਚੋਂ ਅਹੁਦੇਦਾਰ, ਸਿੱਖ ਸੰਗਤਾਂ, ਗ੍ਰੰਥੀ ਸਾਹਿਬਾਨ, ਸਤਪੁਰਸ਼, ਮਹਾਂਪੁਰਖ, ਅੱਜ ਗੁਰਦੁਆਰਾ ਸੰਗਤਸਰ ਸਾਹਿਬ ਦੇ ਵਿੱਚ ਵਿਸ਼ੇਸ਼ ਕਰਕੇ ਮੀਟਿੰਗ ਹੋਈ, ਜਿਹਦੇ ਵਿੱਚ ਅਹੁਦਿਆਂ ਦੀ ਚੋਣ ਕੀਤੀ ਗਈ। 2022 ਦੇ ਵਿੱਚ ਇਹ ਚੋਣ ਹੋਈ ਸੀ ਔਰ ਇਹ ਦੁਬਾਰਾ ਬਦਲ ਕੇ ਅਹੁਦੇ ਕੁਝ ਕੁ ਬਦਲੇ ਨੇ, ਕੁਝ ਕੁ ਉਹੀ ਰੱਖੇ ਨੇ ਤੇ ਬਾਕੀ ਜਿਹੜੀ ਅਹੁਦਿਆਂ ਦੀ ਦੁਬਾਰਾ ਮੀਟਿੰਗ ਰੱਖੀ ਗਈ ਹੈ, ਉਹ ਆਪ ਜੀ ਦੇ ਚਰਨਾਂ ਵਿੱਚ ਅਸੀਂ ਵਿਸ਼ੇਸ਼ ਕਰਕੇ ਦੱਸਾਂਗੇ। ਸਭ ਤੋਂ ਪਹਿਲਾਂ ਬੇਨਤੀ ਇਹ ਕਰਦੇ ਹਾਂ ਕਿ ਇਸ ਵੀਡੀਓ ਨੂੰ ਸਾਰੇ ਗਰੁੱਪਾਂ ਵਿੱਚ ਪਾਇਓ, ਸ਼ੇਅਰ ਕਰਿਓ, ਕਮੈਂਟ ਕਰਿਓ। ਇਹ ਬੇਨਤੀ ਹੈ ਸਾਰੇ ਸਿੰਘਾਂ ਦੇ ਚਰਨਾਂ ਵਿੱਚ। ਤੇ ਦੂਸਰੀ ਬੇਨਤੀ ਹੈ, ਜਿੰਨੇ ਗ੍ਰੰਥੀ ਸਿੰਘ ਅੱਜ ਇਸ ਗੁਰਦੁਆਰਾ ਸਾਹਿਬ ਸੰਗਤਸਰ ਸਾਹਿਬ ਗਾਦੜਪੱਤੀ ਦੇ ਵਿੱਚ ਆਏ ਹਨ, ਸਭ ਤੋਂ ਪਹਿਲਾਂ ਤਾਂ ਦਾਸ ਜਸਵਿੰਦਰ ਸਿੰਘ ਫੱਤਾ ਮਾਲੋਕਾ ਔਰ ਸਾਰੇ ਸਿੰਘਾਂ ਦਾ, ਸੰਤ ਮਹਾਂਪੁਰਖਾਂ ਦਾ, ਰਾਗੀਆਂ, ਢਾਡੀਆਂ, ਕਥਾਵਾਚਕਾਂ ਦਾ ਔਰ ਧੰਨਵਾਦ ਕਰਦਾ ਹੈ, ਜੀ ਆਇਆਂ ਆਖਦਾ ਹੈ ਇੱਥੇ ਆਉਣ ਤੇ, ਤੇ ਬੇਨਤੀ ਕਰਦਾ ਹੈ ਅੱਜ ਵਿਸ਼ੇਸ਼ ਕਰਕੇ ਮੀਟਿੰਗ ਦੇ ਵਿੱਚ ਨਵੇਂ ਅਹੁਦਿਆਂ ਦੇ ਵਿੱਚ ਜਿਹੜੇ ਵਿਸ਼ੇਸ਼ ਅਹੁਦੇ ਨੇ ਔਰ ਇੰਡੀਆ ਪੱਧਰ ਤੇ, ਔਰ ਇੰਡੀਆ ਪੱਧਰ ਤੇ ਸਤਿਕਾਰਯੋਗ ਸੰਤ ਮਹਾਂਪੁਰਖ ਸੰਤ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਉਹਨਾਂ ਨੂੰ ਇੰਡੀਆ ਦੇ ਔਰ ਪ੍ਰਧਾਨ ਚੁਣਿਆ ਗਿਆ ਜੀ। ਇਸ ਖੁਸ਼ੀ ਦੇ ਵਿੱਚ ਜੈਕਾਰਾ ਛੱਡਾਂਗੇ, ਸਾਰੇ ਸਿੰਘਾਂ ਨੇ ਸਾਥ ਦੇਣਾ। ਬੋਲੇ ਸੋ ਨਿਹਾਲ। ਔਰ ਜਨਰਲ ਸਕੱਤਰ ਗਿਆਨੀ ਹਰਜਿੰਦਰ ਸਿੰਘ ਜੀ ਹੰਸ, ਪਿੰਡ ਸ਼ਹਿਰ ਸਰਦੂਲਗੜ੍ਹ ਤੋਂ ਇਹਨਾਂ ਦੇ ਨਾਲ ਚੁਣੇ ਗਏ ਹਨ। ਇਹਨਾਂ ਦੇ ਚੁਣਨ ਦੀ ਖੁਸ਼ੀ ਵਿੱਚ ਵੀ ਜੈਕਾਰਾ ਛੱਡਾਂਗੇ। ਬੋਲੇ ਸੋ ਨਿਹਾਲ। ਬਾਕੀ ਜਿਹੜੇ ਅਹੁਦੇ ਨੇ ਉਹ ਅਗਲੀ ਮੀਟਿੰਗ ਦੇ ਵਿੱਚ ਸ਼ੇਅਰ ਕੀਤੇ ਜਾਣਗੇ। ਅਗਲੀ ਮੀਟਿੰਗ ਹੈ ਜਿਹੜੀ ਉਹ ਪਿੰਡ ਕੋਟ ਧਰਮੂ, ਗੁਰਦੁਆਰਾ ਸੂਲੀਸਰ ਸਾਹਿਬ, ਨੌਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ, ਔਰ 21 ਤਰੀਕ ਦਿਨ ਸ਼ਨੀਵਾਰ ਔਰ ਨੌਵਾਂ ਮਹੀਨਾ 2024 ਨੂੰ ਰੱਖੀ ਗਈ ਹੈ। ਦੁਬਾਰਾ ਫੇਰ ਔਰ ਦੱਸ ਰਹੇ ਹਾਂ, ਨੌਵਾਂ ਮਹੀਨਾ, 21 ਤਰੀਕ 2024 ਔਰ ਦਿਨ ਸ਼ਨੀਵਾਰ ਨੂੰ ਰੱਖੀ ਗਈ ਹੈ। ਮੀਟਿੰਗ ਦਾ ਸਮਾਂ ਹੈ ਭਾਈ 12 ਵਜੇ ਤੋਂ ਲੈ ਕੇ 2 ਵਜੇ ਤੱਕ। ਮੀਟਿੰਗ ਦਾ ਸਮਾਂ ਹੈ 12 ਤੋਂ ਲੈ ਕੇ 2 ਵਜੇ ਤੱਕ। ਸਿੰਘਾਂ ਨੂੰ ਬੇਨਤੀ ਹੈ ਆਪਣੇ ਨਾਲ ਪੰਜ ਪੰਜ ਸਿੰਘ ਔਰ ਹਰਿਆਣੇ ਵਿੱਚੋਂ, ਪੰਜਾਬ ਵਿੱਚੋਂ ਸਾਰੇ ਲੈ ਕੇ ਆਉਣ ਦੀ ਕਿਰਪਾਲਤਾ ਕਰਨ। ਔਰ ਮੈਂ 2 ਮਿੰਟਾਂ ਲਈ ਸਤਿਕਾਰਯੋਗ ਮਹਾਂਪੁਰਖ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਸਿੰਘਾਂ ਦੇ ਨਾਲ ਆਪਣੇ ਬਚਨ ਸਾਂਝੇ ਕਰਨ। ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ।
ਹਾਂਜੀ, ਅੱਜ ਦੀ ਇਸ ਇਕੱਤਰਤਾ ਦੇ ਵਿੱਚ ਸ਼ਾਮਲ ਸਾਰੇ ਸੰਤ ਮਹਾਂਪੁਰਖ, ਰਾਗੀ, ਢਾਡੀ, ਪ੍ਰਚਾਰਕ, ਗ੍ਰੰਥੀ ਸਿੰਘ, ਗੁਣੀ ਗਿਆਨੀ ਸਿੰਘ, ਸਾਰਿਆਂ ਨੂੰ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਇਕੱਤਰਤਾ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ, ਆਲ ਇੰਡੀਆ ਰਜਿਸਟਰਡ ਮੀਟਿੰਗ ਜੋ ਹੋਈ ਹੈ, ਉਹਦੇ ਅਹੁਦਿਆਂ ਦੇ ਸਬੰਧ ਵਿੱਚ ਸਤਿਕਾਰਯੋਗ ਮਹਾਂਪੁਰਖ ਬਾਬਾ ਜਸਵਿੰਦਰ ਸਿੰਘ ਜੀਆਂ ਨੇ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਈ ਲਈ ਆ ਤੇ ਅਗਲੀ ਮੀਟਿੰਗ ਜਿਹੜੀ 21 ਸਤੰਬਰ ਨੂੰ ਹੋਣ ਜਾ ਰਹੀ ਹੈ ਗੁਰਦੁਆਰਾ ਸੂਲੀਸਰ ਸਾਹਿਬ ਦੇ ਵਿੱਚ, ਉਹਦੇ ਬਾਰੇ ਵੀ ਇਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਹੈ। ਸੋ ਜਿੱਥੇ ਮੈਂ ਆਪਣੀ ਤਰਫੋਂ ਸਮੁੱਚੀ ਸਭਾ ਦੇ ਜਿੰਨੇ ਵੀ ਅਹੁਦੇਦਾਰ ਹਨ, ਜਿੰਨੇ ਮੈਂਬਰ ਹਨ ਔਰ ਜਿੰਨੇ ਵੀ ਸਹਿਯੋਗੀ ਗ੍ਰੰਥੀ ਸਿੰਘ ਹਨ, ਸੰਤ ਮਹਾਂਪੁਰਖ ਹਨ, ਉਹਨਾਂ ਸਾਰਿਆਂ ਨੂੰ ਮੈਂ ਜਿੱਥੇ ਧੰਨਵਾਦ ਕਹਿਣਾ ਔਰ ਮੈਂ ਕੋਟ-ਕੋਟ ਸ਼ੁਕਰਾਨਾ ਅਦਾ ਕਰਦੇ ਹਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ, ਅਮਰ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ, ਜਿਨ੍ਹਾਂ ਨੇ ਕਿਰਪਾਲਤਾ ਕੀਤੀ, ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ। ਔਰ ਅਸੀਂ ਜਿੱਥੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹੁਣੇ ਅੰਦਰ ਅਰਦਾਸ ਕੀਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਸਭਾ ਚੜ੍ਹਦੀ ਕਲਾ ਦੇ ਨਾਲ ਕਾਰਜ ਕਰੇ, ਉੱਥੇ ਮੈਂ ਨਾਲ ਦੇ ਸਹਿਯੋਗੀ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਔਰ ਜਿੰਨੇ ਅਹੁਦੇਦਾਰ ਨੇ ਸਾਰਿਆਂ ਨੂੰ ਇਹ ਬੇਨਤੀ ਵੀ ਕਰਦਾ ਕਿ ਜੋ ਕੁਝ ਹੋਣਾ ਹੈ, ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਣਾ। ਇਸ ਕਰਕੇ ਡਟ ਕੇ, ਵੱਧ ਚੜ੍ਹ ਕੇ ਸਾਰੇ ਸਹਿਯੋਗ ਦਿਓ। ਆਓ ਆਪਾਂ ਸਾਰੇ ਮਿਲ ਕੇ ਜਿੱਥੇ ਗ੍ਰੰਥੀ ਸਿੰਘਾਂ, ਰਾਗੀਆਂ, ਢਾਡੀਆਂ, ਕਥਾਵਾਚਕ, ਕੀਰਤਨੀਆਂ ਔਰ ਗੁਣੀ ਗਿਆਨੀ ਸਿੰਘਾਂ ਦੇ ਸਹਿਯੋਗ ਦੇ ਵਿੱਚ ਆਪਾਂ ਕਾਰਜ ਕਰੀਏ, ਉਹਨਾਂ ਦੀ ਹਮਾਇਤ ਵਿੱਚ ਕਾਰਜ ਕਰੀਏ, ਉੱਥੇ ਆਪਾਂ ਸਾਰੇ ਰਲ ਮਿਲ ਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਲੱਗੀਏ, ਖਾਲਸਾ ਪੰਥ ਦੀ ਸੇਵਾ ਵਿੱਚ ਆਪਾਂ ਸਾਰੇ ਲੱਗੀਏ। ਤੇ ਫਿਰ ਮੇਰਾ ਅੰਦਾਜ਼ਾ ਹੈ, ਮੇਰਾ ਵਿਚਾਰ ਹੈ, ਇਹ ਆਪਣਾ ਨਿੱਜੀ ਵਿਚਾਰ ਹੈ ਕਿ ਜਿੱਥੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਿੱਚ ਲੱਗਣ ਦੇ ਨਾਲ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਏਗਾ, ਉੱਥੇ ਸਾਡਾ ਸਾਰਿਆਂ ਦਾ ਸਮਾਂ ਗੁਰੂ ਚਰਨਾਂ ਵਿੱਚ ਬਤੀਤ ਹੋਇਆ ਜਿਹੜਾ ਉਹ ਸਫਲਾ ਹੋਏਗਾ ਤੇ ਸਾਡੇ ਦਰਗਾਹੀ ਮੁਖ ਉਜਲੇ ਹੋਣਗੇ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।